ਸਤਿ ਸ਼੍ਰੀ ਅਕਾਲ ਜੀ। ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਸ ਤਰ੍ਹਾਂ ਮੇਰੇ ਨਾਲ ਹਾਂ।
ਕੀ ਸੀਗਾ ਸਾਹਿਬ? ਪ੍ਰੋਬਲਮ ਕੀ ਸੀ ਬੇਟੇ?
ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਚਲੋ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ 5 ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, 10-15 ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ।
ਕਿੰਨੇ ਬੱਚੇ ਤੁਹਾਡੇ?
ਇੱਕੋ ਬੇਟਾ ਹੈ ਜੀ ਮੇਰਾ, ਇਹੋ 1.25 ਲੱਖ ਬੇਟਾ ਹੈ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ, ਉਹਨਾਂ ਤੇ ਕੀਮੋ ਲੱਗੀ, ਕਿਰਨਾਂ।